ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹਨੇ ਹਨੇ ਬਾਛੇ ਕਿਤਾਬ ਦਾ 15ਵਾਂ ਭਾਗ ਪੜਾਂਗੇ ਬੰਧ ਲਿੰਦਿਆ ਹਮ ਸੁਨੇ ਕਿੰ ਕਾ ਅੱਗੇ ਸੁਣੋ ਹਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਰਮੌਰ ਹੈ ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿਸੇ ਕਹਿੰਦਿਆ ਕਹਿੰਦਿਆ ਸ਼ਾਇਦ ਕਈ ਰਾਤਾ ਬੀਤ ਜਾਣ ਜਿਸਨੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆ ਕਦੇ ਵੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਭ੍ਰਾਮ ਜੰਗਾ ਚਲਾਉਣ ਵਿੱਚ ਜਿਸਦਾ ਕੋਈ ਸਾਨੀ ਨਹੀਂ ਸੀ। ਤੀਰ ਮਾਰ ਕੇ ਜੋ ਵੈਰੀ ਧੜਾਂ ਦੇ ਘੋੜੇ ਡੇਗ ਲੰਦਾ ਸੀ। ਜਿਸ ਤੇ ਬਰਸ਼ੇ ਨਾ ਗਣੀਤੋ ਦੁਸ਼ਮਣ ਦੇ ਹੱਥੀ ਭੈ ਖਾਂਦੇ ਸਨ। ਜਿਸ ਦਾ ਨਾਮ ਸੁਣਿਆ ਤੇ ਦੁਸ਼ਮਣ ਦਾ ਮੁੜਕਾ ਚੋਣ ਲੱਗਦਾ ਸੀ। ਕੋਣਾ ਮਹਾਬਲੀ ਉਹਦਾ। ਸੁਖਾ ਸਿੰਘ ਕੀ ਇਹ ਚਰਚਾ ਭਈ। ਸੂਰਨ ਕੋਸਰ ਮੌਰਗੀ ਨਹੀਂ ਇਹ ਸੂਰਮਾ ਮਾੜੀ ਕੰਬੋਕੀਆਂ ਦਾ ਪ੍ਰਸਿੱਧ ਹੋਦਾ ਭਾਈ ਸੁੱਖਾ ਸਿੰਘ ਅੱਜ ਜੇ ਕਿਤੇ ਦਰਿਆ ਕੰਢੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁੱਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ 'ਤੀ ਹਿੰਮਤ ਨਾ ਹੁੰਦੀ ਪੰਜਾਬ ਵਾਲ ਅੱਖ ਕਰਨ ਦੀ ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁੱਖਾ ਸਿੰਘ ਵੀ ਸ਼ਾਮਿਲ ਨੇ ਕਿ ਅੱਜ ਸਾਡੇ ਕੋਲ ਇਸ ਜੰਗ ਲਈ ਉਹਨਾਂ ਜਿਹਾ ਕੋਈ ਸੂਰਮਾ ਨਹੀਂ ਇਦ ਦੁਬਾਰਾ ਸੰਗ ਬੋਲਿਆ ਹਾਤਾ ਸੀ ਜਿਸ ਸਮੇਂ ਸਰਾਜ ਆਵੇ ਕੌਣ-ਕੌਣ ਹੈ ਉਹ ਇਹਦਾ ਆਪ ਹੀ ਆ ਕੇ ਦੱਸੇਗਾ ਤੁਮ ਤੁਸੀਂ ਮਨ ਚ ਤਲਾ ਕੇ ਸੁੱਖਾ ਸਿੰਘ ਦੀ ਸਾਖੀ ਸੁਣੋ ਸੇਂਗਾ ਦਾ ਇੱਕ ਛੋਟਾ ਜਿਹਾ ਜਥਾ ਕਿਸੇ ਖਾਸ ਮਹਿੰਮਲੀ ਤਿਆਰੀ ਕਰ ਰਿਹਾ ਸੀ ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ ਜਿੱਥੇ ਦਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ ਦੋ ਤਿੰਨ ਸਿੰਘ ਘੋੜਿਆਂ ਤੇ ਚੜਨ ਲਈ ਤਿਆਰ ਸਨ। ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਕਰ ਰਹੇ ਸਨ। ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਣ ਵਗਰੋਂ ਆਪਦਾ ਅਗਦੇ ਦਿਨੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੁਝ 92 ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ। ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨିକਟ ਵਰਤੀ ਸਨ। ਕੁਝ ਤਾਂ ਉਸਦੇ ਚਾਚੇਤਾ ਜਾਂਦੇ ਪੁੱਤ ਭਰਾ ਹੀ ਸਨ। ਅਬਦਾਲੀ ਨਾਲ ਹੀ ਇਹਨਾਂ ਦਾ ਖਾਣ-ਪਾਣ ਸੀ ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਣੇ ਟੁਣੇ ਸੂਰਬੀਰਾਂ ਵਿੱਚ ਆਉਂਦੀ ਸੀ ਸੂਬਾ ਤੱਕ ਕੁਸਕਿਆ ਵੀ ਨਹੀਂ ਗਿਲ ਜਾਂਦੀ ਫੌਜ ਅੱਗੇ ਇਹ ਆਵਾਜ਼ਾਂ ਲਾਹੌਰ ਵਿੱਚ ਆਉਣ ਸੁਣਾਈ ਦਿੰਦੀਆਂ ਸਾਨੂੰ ਤੇ ਅਫਗਾਨੀ ਸਪਾਈਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ ਪਤਾ ਤਾਂ ਉਦ ਦੇ ਲਘੂ ਚੇਤੇ ਸਿੰਘਾਂ ਨਾਲ ਮੱਥਾ ਲੱਗਿਆ ਤੀਰ ਵਾਂਗ ਇਹ ਭੋਲ ਦਰਾਨੀਆਂ ਦੇ ਕੰਨਾਂ ਵਿੱਚ ਪੁੱਜਿਆ ਇਹ ਸੁਣਨ ਦੇ ਤਾਂ ਉਹ ਆਦੀ ਹੀ ਨਹੀਂ ਸਨ ਕੋਈ ਸਾਡੀ ਟੱਕਰ ਦਾ ਵੀ ਆ ਉਹ ਸੋਚਣ ਲੱਗੇ ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਉਹ ਖੁਸ਼ ਹੁੰਦਾ ਬੋਲਿਆ ਅਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ ਉਸਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਤੇ ਹਾਣ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਭੇਜਿਆ ਜੇ ਉਪਤਾ ਕਰੋ ਕਿੱਥੇ ਮਿਲਣਗੇ ਸਿੰਘ ਉਸਨੇ ਸਪਾਈਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ ਅਫਗਾਨਾਂ ਨੂੰ ਆਪਣੀ ਤਾਕਤ ਤੇ ਮਾਣ ਸੀ ਸੋ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ ਵੱਡੇ-ਵੱਡੇ ਜਰਮਾਣੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਂਣ ਛੁੱਟੀਆਂ ਸਨ ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਚਲਕ ਦੀ ਲੋਚਾ ਹੈ ਜਿੱਥੇ ਵੀ ਸਿੰਘਾਂ ਦੀ 10 ਪੈਂਦੀ ਉੱਥੇ ਜਾਓ ਕਹਿੰਦੇ ਕੀ ਦਿਨਾਂ ਦੀ ਭਾਲ ਮਗਰ ਹਲਕਾਰਿਆਂ ਨੇ ਸਿੰਘਾਂ ਦੀ ਠਾਰ ਦੀ 10 ਪਾਈ ਬੁੱਢਾ ਕੋਟ ਜਿੱਥੋਂ ਸਤਲੁਜ ਲੰਘਦਾ ਹੈ ਸਿੰਘਦਰਿਆ ਕਿਨਾਰੇ ਰਹਿੰਦੇ ਸਨ ਕੁਝ 200 ਸੌਧਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇੱਧਰ ਆਣ ਟੁਕੇ ਹਾਂ ਸਪਾਈ 200 ਤੇ ਘੋੜੇ 400 ਦਰਾਨੀ ਸਪਾਈ ਇੰਨੇ ਜਰਵਾਣੇ ਸਨ ਕਿ ਕੋਈ ਘੋੜਾ ਉਹਨਾਂ ਨੂੰ 10-15 ਕੋਤੋਂ ਵੱਧ ਪੈਂਡਾ ਤੈ ਨਹੀਂ ਕਰਵਾ ਸਕਦਾ ਸੀ ਸਿੱਖ ਘੋੜੇ ਨੂੰ ਸਾਧਵਣ ਲਈ ਹਰ ਦਰਾਨੀ ਨਾਲ ਇੱਕ ਵਾਧੂ ਘੋੜਾ ਰੱਖਦਾ ਸੀ ਇੱਕ ਦਾ ਅਫਗਾਨ ਸਪਾਹੀ ਸਰੀਰਾਂ ਦੇ ਇੰਨੇ ਤਕੜੇ ਉਹ ਤੋਂ ਹਰ ਇੱਕ ਦੇ ਸਰੀਰ ਲੋਹੇ ਨਾਲ ਮੜੇ ਹੋਏ ਸਿਰਾਂ ਤੇ ਫਲੌਦੀ ਟੋਪੀ ਸੰਜੂਆਂ ਨਾਲ ਕੱਜੀਆਂ ਤੈਤਾਂ ਜਿਹੀਆਂ ਦੇ ਹਾਂ ਇੱਥੋਂ ਤੱਕ ਕਿ ਉਹਨਾਂ ਦੀਆਂ ਸੁੱਥਣਾ ਵੀ ਲੋਹੇ ਦੀਆਂ ਸਨ ਪੈਰਾਂ ਵਿੱਚ ਫौलाਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫਲਾਤੀ ਸੰਜੋ ਸਣੇ ਉਹਨਾਂ ਦੇ ਅਸਤਰਾਂ ਵਸਤਰਾਂ ਦਾ ਭਾਰ ਲਗਭਗ ਟੂੜ ਮੰਨ ਹੋਏਗਾ ਫੇਰ ਘੋੜਿਆਂ ਨੇ ਬਰਗਸਤਾਨ ਪੈਣੇ ਹੋਏ ਸਿਰ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ ਤਾਕਤ ਦੇ ਹੌਸਲੇ ਤੇ ਦਰਾਨੀ ਸਿੰਘਾਂ ਨੂੰ ਲੱਭਦੇ ਲੱਭਦੇ ਥਾਹਰ ਦੇ ਬਿਲਕੁਲ ਨਜ਼ਦੀਕ ਆ ਗਏ ਸਿੰਘਾਂ ਨੂੰ ਪਤਾ ਲੱਗਿਆ ਤਾਂ ਇੱਕਦਮ ਸੰਭਲੇ ਤੇ ਦਰਿਆ ਪਾਰ ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ ਦਰਾਨੀਆਂ ਦਾ ਹੰਕਾਰ ਸੱਤਵੇਂ ਅਸਮਾਨ ਤੇ ਜਾ ਪਹੁੰਚਾ ਅਫਗਾਨ ਚਨਾਪਤੀ ਭੱਜ ਜਾਂਦੇ ਸਿੰਘਾਂ ਨੂੰ ਵੰਗਾਰਦਾ ਹੋਇਆ ਬੋਲਿਆ ਅਸੀਂ ਤਾਂ ਤੁਹਾਡੀ ਬਾਤਰੀ ਤੇ ਕਿਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ ਸੁਣਿਆ ਸੀ ਕਿ ਗੱਲਾ ਕੱਲਾ ਸਿੰਘ ਸ਼ੇਰ ਹੈ ਸੂਚਿਆ ਸ਼ੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ ਪਰ ਤੁਸੀਂ ਤਾਂ ਸਹਿ ਹਾਂ ਤੇ ਕਿੱਦਣਾ ਤੋਂ ਵੀ ਮਾਰੇ ਨਿਕਲੇ ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭੱਜਿਓ ਇਸ ਤਰ੍ਹਾਂ ਦਾ ਕਾਇਰ ਤੋਂ ਕਾਇਰ ਵੀ ਨਹੀਂ ਪੱਜਦੇ ਵਾਹ ਓਏ ਬਹਾਦਰੋ ਐਵੇਂ ਪੈਂਡਾ ਹੀ ਕਰਵਾਇਆ ਸਾਨੂੰ ਸਾਨੂੰ ਤੁਹਾਡਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹ ਨੂੰ ਵੜਟਾ ਵਾਟਾ ਗਿਣੀ ਕਰਨੀ ਸੀ ਦਰਾਨੀਆਂ ਦੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਸ਼ੁਰੇ ਵਾਂਗ ਖੁੱਭ ਗਏ ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣ ਨੂੰ ਨਾ ਕਰ ਦਿੱਤੀ ਮਿਆਨਾਂ ਵਿੱਚੋਂ ਗਰਜੀਆਂ ਆਵਾਜ਼ਾਂ ਆਉਣ ਲੱਗੀਆਂ ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਕਿ ਕਦੋਂ ਨਹੀਂ ਲੜਨਾ ਤੁਸੀਂ ਤਾਂ ਸਾਡੇ ਘੋੜਿਆਂ ਤੇ ਪੌੜਾਂ ਨਾਲ ਉੱਡੀ ਕਰਦ ਦੇਖ ਕੇ ਹੀ ਖੋਫ ਖਾ ਗਏ ਤੁਸੀਂ ਕਿੱਧਰ ਤੇ ਸੂਰਮੇ ਸਵਾਦ ਵਾਲੀ ਗਲਤੀ ਐ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ ਪਰ ਆਪਣੇ ਸਿੰਘ ਨਾਮ ਨੂੰ ਵਟਾਂ ਨਾ ਲੱਗਣ ਦਿੰਦੇ ਨਾਮ ਬਦਲੋ ਕਾਇਰੋ ਆਪਣਾ ਜਾਂ ਫੇਰ ਜੂਝ ਕੇ ਨਾਮ ਕਮਾਓ ਜੇ ساری ਫੌਜ ਨਾਲ ਨਹੀਂ ਲੜ ਸਕਦੇ ਤੁਪ ਆਪਣੀ ਦੋ ਲੜਾਕੀ ਭੇਜੋ ਤੇ ਇਤਰੋ ਸਾਡਾ ਇਕੱਲਾ ਸਪਈ ਆਏਗਾ ਇੰਨੇ ਵਿੱਚ ਹੀ ਫੈਸਲਾ ਹੋ ਜਾਵੇਗਾ ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮੈਦਾਨ ਤਹੱਟ ਵਿੱਚੂ ਦੇ ਡੰਗ ਵਰਗਾ ਇੱਕ ਹੋਰ ਬੂਤ ਦਰਾਨੀਆਂ ਨੇ ਛੱਟਿਆ ਖਾਲਸਾ ਜੀ ਦਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ ਅਸੀਂ ਪੰਜ ਸਿੰਘ ਭੇਜਦੇ ਆ ਤੇ ਤੁਸੀਂ 10 ਸਪਈ ਭੇਜੋ ਮੁਕਾਬਲਾ ਬਰਾਬਰ ਦਾ ਫੇਰ ਹੋਏਗਾ ਸਾਡੇ ਕੋਲ ਢਾਲਾਂ ਕਿਰਪਾਨਾਂ ਤੇ ਰਾਮ ਜੰਗੀ ਹੋਣਗੇ ਸੋ ਤੁਸੀਂ ਵੀ ਬਰਾਬਰ ਤੇ ਸ਼ਸਤਰ ਲੈ ਕੇ ਆਇਓ ਜਿੱਥੇ ਤਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ ਆਹ ਬਣੀ ਨਾ ਗੱਲ ਪਾਲੇ ਜੋੜ ਘਟਾ ਵਿੱਚ ਨਹੀਂ ਪੈਂਦਾ ਇਕੱਲੇ ਨੂੰ ਕੱਲਾ ਹੀ ਸੀ ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ ਤੁਸੀਂ ਵੀ ਬਿਨਾਂ ਬੰਦੂਕਾਂ ਤੋਂ ਆਓ ਇਹ ਕਹਿੰਦੇ ਆ ਅਫਗਾਨੀ ਸੈਨਾ ਪੁਤਿਨ ਨੇ ਆਪਣੇ ਸਭ ਤੋਂ ਬਹਾਦਰ ਲੜਾਕਿਆਂ ਨੂੰ ਹਿਸ਼ਰਾ ਕੀਤਾ ਅਫਗਾਨਾਂ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ ਉਹਨਾਂ ਨੂੰ ਪਤਾ ਸੀ ਕਿ ਬਾਰੂਦ ਦੀਆਂ ਗੋਲੀਆਂ ਲੱਗੇ ਉਹਨਾਂ ਦੀ ਤਾਕਤ ਧਰੀ ਤਰਾਈ ਨਾ ਜਾਵੇਗੀ ਇਸ ਲਈ ਉਹ ਤਲਵਾਰਾਂ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ ਪਰ ਇਧਰੋਂ ਸਿੰਘਾਂ ਨੂੰ ਆਪਣੇ ਰਾਮ ਜਿੰਗੀਆਂ ਤੇ ਮਾਣ ਸੀ ਲੜਾਈ ਦਾ ਉਸੂਲ ਵੀ ਇਹੋ ਹੈ ਆਪਰੇ ਸਭ ਤੋਂ ਪ੍ਰੂਸੇਮੰਦ ਸ਼ਾਸਤ੍ਰ ਨਾਲ ਲੜੀ ਜਾਵੇ। ਦੂਜੇ ਪੱਖ ਇਹ ਵੀ ਸੀ ਕਿ ਸਿੰਘਾਂ ਦੀਆਂ ਕਿਰਪਾਨਾਂ ਵੀ ਅਫਗਾਨਾਂ ਦੇ ਮੇਲਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਸਰੀਰ ਢੱਕਣ ਲਈ ਸੰਜੂਆ ਸਨ। ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦਰਾਨਿਆਂ ਦੀਆਂ ਸੰਜੂਆ ਪਾੜ ਕੇ ਵੀ ਨਿਕਲ ਜਾਵੇਗੀ। ਸੋ ਇੱਕ ਪੂਰੀ ਰਾਤ ਇਹ ਬੈਸ ਵਿੱਚ ਲੰਘ ਗਈ। ਸਵੇਰੇ ਹੁੰਦੇ ਸਾਰ ਗਿਲਜਨ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ ਤੇ ਰਿਆ ਮੈਦਾਨ ਵਿੱਚ ਖੜਾ ਸੀ ਤਲਵਾਰਾਂ ਖੁੰਡੀਆਂ ਕਰ ਦੇਣ ਵਾਲੀ ਸੰਜੋਬ ਉਸਨੇ ਤਨ ਤੇ ਸਜਾਈ ਹੋਈ ਸੀ ਆਪਣੀ ਤਲਵਾਰ ਹਵਾਲ ਵਿੱਚ ਲਹਿਰਾਉਂਦਾ ਹੋਇਆ ਸਤਲੁਜ ਪਾਰ ਰੇਤੇ ਦੇਖ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ ਸ਼ੇਰ ਸਦਵਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਤ ਵੀ ਦਿਖਾਓ ਨੇਤਾ ਨਾ ਨਾਲ ਗਿੱਦੜ ਲਿਖਣਾ ਸ਼ੁਰੂ ਕਰ ਤੋ ਜਾਂਤਾ ਵੰਗਾਰ ਕੰਬ ਕਬੂਲੋ ਤੇ ਤਲਵਾਰ ਕਟਾਰ ਲੈ ਕੇ ਆਓ ਤੇ ਨੇਤਾ ਲਿਖ ਕੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਤਰਾਨੀਆਂ ਨਾਲ ਤੇ ਹਾਰ ਨੂੰ ਬੂਲ ਕਰੋ ਬੋਲਦਾ ਹੋਇਆ ਉਹ ਕੁਝ ਚਿਰ ਮਗਰੋਂ ਤਲਵਾਰ ਦਾ ਮੋਟਾ ਮੁਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜਿਹੀ ਆਵਾਜ਼ ਕਰਦਾ ਸੀ ਸਵਾਲੀਆਂ ਨਜ਼ਰਾਂ ਨਾਲ ਸਿੰਘ ਇੱਕ ਦੂਜੇ ਵੱਲ ਤੱਕ ਰਹੇ ਸੀ ਜਥੇਦਾਰ ਨੂੰ ਧੜ ਰਿਆ ਦਰਾਨੀ ਸਾਫ ਸਾਫ ਨਜ਼ਰ ਆ ਰਿਹਾ ਸੀ ਜੇ ਫੈਸਲਾ ਉਸ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਸ਼ੇ ਤੇ ਟੰਗ ਚੁੱਕਾ ਹੁੰਦਾ ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ ਜੋ ਵੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ ਇਹ ਵੇਲਾ ਫਾਲਤੂ ਬਹਾਦਰੀਆਂ ਦਿਖਾਉਣ ਦਾ ਨਹੀਂ ਆਪਣੀ ਹੋਂਦ ਬਚਾਉਣ ਦਾ ਸੀਗਾ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ ਪੱਤਕ ਵਾਕੇ ਜੇ ਐਸੀ ਹੁੰਦ ਬਚਾਈ ਤਾਂ ਲੱਖ ਦੀ ਲਾਹਨਤ ਐਸੀ ਹੁੰਦ ਤੇ ਇੱਕ ਮੁੱਛ ਫੁੱਟ ਗੱਭਰੂ ਬੋਲਿਆ ਉਸਨੇ ਕੋੜਾ ਪਿਛਾਣ ਨੂੰ ਮੋੜਿਆ ਇਹ ਚੜਤ ਸਿੰਘ ਸੀ ਉਸਨੇ ਆਪਣੀ ਬੰਦੂਕ ਮੋਢੇ ਉਲਾ ਕੇ ਢੇਠਾ ਰੱਖ ਦਿੱਤੀ ਤੇ ਖੰਡਾ ਮਿਆਂ ਨੂੰ ਧੂਕੇ ਬਾਹਰ ਘੱਟਿਆ ਉਸ ਦਾ ਇਹ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੇ ਸਿੱਖ ਰਾਜ ਦੀ ਕਾਇਮੀ ਦਾ ਸੰਕੇਤ ਸੀ ਕਿਲਜੰਨ ਦੇ ਕੱਦ ਵੇਖੋ ਤੇ ਫੇਰ ਆਪਣੀ ਉਮਰ 'ਵਲ ਧਿਆਨ ਮਾਰੋ ਇੱਕ ਹੋਰ ਟਾਹੂ ਜਿਹੜਾ ਪਤਾ ਨਹੀਂ ਕਿੱਧਰੋਂ ਆਇਆ ਹਾਥੀ ਨਾਲੋਂ ਵੀ ਵੱਡਾ ਕੱਦ ਦਾ ਕਿਲਜੰਦਾ ਕਿ ਆਪਣੀ ਨਾਗਣੀ ਦੇ ਭਰੋਸਾ ਨਹੀਂ ਰੱਖਾਲ ਸੀ ਨੂੰ ਫੋੜੇ ਭਜੰਗੀ ਦੇ ਖੂਲ ਕੋੜਾ ਲੈ ਜਾਂਦਾ ਹੋਇਆ ਇੱਕ ਸਿੰਘ ਗੱਜਿਆ ਇਹ ਸੁੱਖਾ ਸਿੰਘ ਸੀ ਮੱਸੇ ਰੰਗੜ ਜਿਹੇ ਕੇਈ ਹੰਕਾਰੇ ਹੋਏ ਮੁਗਲ ਦੇ ਸਿਰ ਲਾਉਣ ਵਾਲਾ ਸੂਰਮਾ ਸੁੱਖਾ ਸਿੰਘ ਕੋਈ ਜਿਹੜਾ ਮਾਂ ਦੇ ਚੁੰਘੇ ਦੁੱਧ ਦੀ ਲਾਜ ਰੱਖ ਦਿਖਾਵੇ ਕਿ ਸਾਬ ਆਪਣੇ ਮਾਪਿਆਂ ਨੂੰ ਸ਼ਰਮਸ਼ਾਰ ਕਰਨ ਵਾਲੇ ਆਂ ਦਰਾਨੀਆਂ ਵਾਲੇ ਪਾਸੋਂ ਇੱਕ ਹੋਰ ਸ਼ਬਦ ਬਾਣ ਸ਼ੂਕਦਾ ਹੈ ਖਾਲਸੇ ਨੂੰ ਹਜੇ ਤੇਰੀ ਲੋੜ ਆ ਭਜੰਗਿਆ ਤੂੰ ਵੱਡੀਆਂ ਮਹਿਮਾ ਸਰ ਕਰਨੀਆਂ ਨੇ ਸੁਖਾ ਸਿੰਘ ਵੀ ਸੋਚਦੇ ਹ ਸੀ ਕਿ ਬਲਜੜਤ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲਾ ਸਕਦਾ ਉਸ ਵਿੱਚ ਰੋ ਤੇ ਜੋਸ਼ ਜ਼ਰੂਰ ਸੀ ਪਰ ਫੌਲਾਦੀ ਸੰਜੂ ਨੂੰ ਪਾੜਨ ਲਈ ਸਰੀਰਕ ਬਲ ਦੀ ਵੀ ਲੋੜ ਸੀ ਵੱਡੀਆਂ ਮਹੰਮਾਂ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਆ ਯੋਧਿਆਂ ਨੂੰ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ ਇੰਜ ਹੀ ਜੰਗ ਦੇ ਜਾਣੂ ਹੋਈਦਾ ਹੈ ਚੜਤ ਸਿੰਘ ਬੋਲਿਆ ਹਾਂ ਪਰ ਤੂੰ ਗਿਲਜੇਵਾਲ ਦੇਖ ਪੰਜ ਸੱਤ ਮਨ ਲੋਹੇ ਨਾਲ ਲੱਦਿਆ ਹੋਇਆ ਹੈ ਲੜਾਈ ਵੱਡੀ ਹੋਵੇ ਭਾਵੇਂ ਛੋਟੀ ਪੂਰੀ ਤਿਆਰੀ ਨਾਲ ਚਾਹੀਦਾ ਹੈ ਪਰ ਪੰਥਲੀ ਬੋਲੇ ਜਾ ਰਹੇ ਘੋਟੇ ਬਚਨ ਮੇਰਾ ਤੋ ਹੋਰ ਸਹਾਰ ਨਹੀਂ ਹੁਣ ਖਾਲਸਾ ਜੀ ਪੰਥ ਦੀ ਨਿੰਦਿਆ ਕੰਨੀ ਕਿਵੇਂ ਸੁਣ ਲਵਾਂ ਸੁਜਾਨ ਬਿੰਦ ਨੂੰ ਜਾਣਦੀ ਐ ਹੁਣੇ ਜਾਵੇ ਪਰ ਬੇਅਦਬੀ ਭਰੇ ਬੋਲ ਹੋਰ ਨਹੀਂ ਹੁੰਦੇ ਨਾਲੇ ਮਾਰਨਾ ਮਾਰਨਾ ਤਾਂ ਸਤਗੁਰਾਂ ਦੇ ਹੱਥ ਹੈ ਮੇਰੀ ਕਿਰਤ ਤਾਂ ਜੂਝਣਾ ਜਿਸ ਦਾ ਕਾਲ ਆ ਗਿਆ ਉਹ ਪ੍ਰਾਂਤਿ ਆਗ ਲਵੇ ਚੜ੍ਹਤ ਸਿੰਘ ਦੀ ਧ੍ਰੜਤਾ ਦੇਖ ਕੇ ਸੁਖਾ ਸਿੰਘ ਨੂੰ ਅਤਿਅੰਤ ਖੁਸ਼ੀ ਹੋ ਰਹੀ ਸੀ ਚੜਤ ਸਿੰਘ ਨੇ ਬੋਲਣਾ ਜਾਰੀ ਰੱਖਿਆ ਜਿਵੇਂ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿ ਕੁਝ ਬੁਲਾੰਦਾ ਸਿਮਰਨ ਸੈਂਕੜੇ ਪਾਪ ਕੱਟ ਜਾਂਦੀ ਹੈ ਸ਼ਿਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈ ਲਾ ਸੁਟਦਾ ਉਸੇ ਤਰ੍ਹਾਂ ਥੋੜੇ ਬਲ ਤੇ ਵੱਡੇ ਨਿਸ਼ਚੇ ਨਾਲ ਕਿਸੇ ਵੀ ਵੈਰੀ ਨਾਲ ਲੜਿਆ ਜਾ ਸਕਦਾ ਧੰਨਾ ਤੂ ਭਜੰਗਿਆ ਧੰਨਤਾ ਤੇ ਜੋਖ ਹਨ ਤੇਰੇ ਜੰਮਣ ਵਾਲੇ ਤਾਂ ਨਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ ਮੈਨੂੰ ਪਤਾ ਹੈ ਕਿ ਐਸੀ ਸੇਧਕ ਭਕੇ ਬਟੀਆਂ ਵੱਡੀਆਂ ਫੌਜਾਂ ਨਹੀਂ ਟਿਕ ਸਕਦੀਆਂ ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ ਸੁਖਾ ਸਿੰਘ ਤੇ ਇਨਾ ਬੂਨਾ ਤੇ ਚੜਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਆ ਪਰੇ ਜਿਹੜਾ ਬੋਰਡ ਹੈ ਉੱਥੇ ਇੱਕ ਸੰਜੋਤ ਤੇ ਫਲਾਤੀ ਦਸਤਾਨੇ ਪਏ ਜੇ ਤੂੰ ਭੱਜ ਕੇ ਚੁੱਕ ਲਿਆਵੇਂ ਤਾਂ ਮੈਂ ਫੰਗਾਰ ਦਾ ਜਵਾਬ ਦੇਣ ਲਈ ਚੜ੍ਹਾਈ ਕਰਾਂ। ਪਰ ਸੰਜੋ ਤਡੇ ਕੋਲ ਕਿੱਥੋਂ ਆਈ? ਕੁਝ ਦਿਨ ਪਹਿਲਾਂ ਐਸੀ ਇੱਕ ਗੱਲ ਜੇ ਨਾਲ ਟੱਕਰ ਹੋ ਗਈ ਸੀ। ਇਹ ਸੰਜੋ ਉਸ ਦੀ ਐ। ਸੁੱਖਾ ਸਿੰਘ ਮੁਸਕਰਾਉਂਦਿਆਂ ਬੋਲਿਆ। ਚੜ੍ਹਤ ਸਿੰਘ ਨੇ ਸੰਜੋ ਪੌਣ ਵਿੱਚ ਸੁੱਖਾ ਸਿੰਘ ਨੇ ਮਦਦ ਕੀਤੀ। ਤਣੀਆਂ ਘਸੀਆਂ ਤੇ ਜੰਗੀ ਕਮਰ ਘਸਾ ਲਵਾਇਆ। ਰਾਜਸਥਾਨ ਤੇ ਸਰੋਹੀ ਨਗਰ ਦੀ ਬਣੀ ਹੋਈ ਸਰੋਹੀ। ਫਤਿਹ ਵਿੱਚ ਫੜ ਕੇ ਸੁਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਨਮਸਕਾਰ ਕੀਤੀ। ਢਾਲ ਗਾਤਰੇ ਪਾਈ। ਪੰਜਾ ਸਿੰਘਾਂ ਨੇ ਫਤਿਹ ਦੀ ਅਰਦਾਸ ਅਰੰਭੀ। ਬਗੋਤੀ ਨੂੰ ਸਹਾਇ ਹੋਣ ਲਈ ਬੇਨਤੀ ਕੀਤੀ ਗਈ। ਘੋੜੇ ਨੂੰ ਨਮਸਕਾਰ ਕਰਕੇ ਸੁਖਾ ਸਿੰਘ ਘੋੜੇ ਤੇ ਸਵਾਰ ਹੋਇਆ। ਇਹੀ ਸਿੰਘਾਂ ਦੀ ਰੀਤ ਹੈ। ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ। ਸਿੰਘਾਂ ਨੇ ਜਾਕਾਰੇ ਗਜਾਈ। ਇੱਕ ਐਸੀ ਚੜ੍ਹਦੀ ਕਲਾ ਜਥੇ ਵਿੱਚ ਰਮਾ ਹੋਗੀ। ਜੀਵਮ ਅਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ। ਉਹ ਕਵਾਰ ਸ਼੍ਰੀ ਪੂ ਗਉਤੀ ਜੀ ਕੀ ਸ਼ੁਰੂ ਕਰ ਭਜੰਗੀਆਂ ਜੇ ਮਨ ਸਥਾਪਤੀ ਤੋਂ ਪਿਛੋ ਪਰਤਿਆ ਤਹਾਰਿਆ ਹੀ ਜਾਣੇ। ਘੋੜਾ ਤੋਰਨ ਲੱਗਿਆ ਸੁਖਾ ਸਿੰਘ ਚੜਤ ਸਿੰਘ ਵੱਲ ਤੱਕਦੇ ਆ ਬੋਲੇ। ਘੂੜਾ ਸ਼ਾਇਦ ਸੁਖਾ ਸਿੰਘ ਤੋਂ ਵੀ ਕਾਲਾ ਸੀ। ਅੱਦਾ ਦਰਿਆ ਟੱਪ ਕੇ ਰੋਕਿਆ। ਦੇਤੇ ਦੇਖ ਛੋਡੇ ਜੈ ਡੇ ਰਹਤੇ। ਸੁਖਾ ਸਿੰਘ ਚੜਤ ਸਿੰਘ ਨੂੰ ਕਹਿ ਕੇ ਗਿਆ ਸੀ। ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਣ ਦੇਣਾ ਇਹ ਜੰਗ ਸਵਾ ਲੱਖ ਖਾਲਸੇ ਦੀ ਹੀ ਹੈ ਸੋ ਉਹੀ ਸਰ ਕਰੇਗਾ ਤੇ ਅੱਜ ਆਪਾਂ 15ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰੀ ਆਪਾਂ 16ਵਾਂ ਭਾਗ ਪੜ੍ਹਾਂਗੇ ਹਮ ਮਾਰਾਂਗੇ ਤੁਮਕੋ ਐਸੇ ਸਾਜ ਘਾਟ ਹੈ ਝੂਠੇ ਜੈਸੇ ਤੇ ਜੇ ਤੁਹਾਨੂੰ ਸਾਡੀ ਆਡੀਓ ਬੁੱਕ ਚੰਗੀ ਲੱਗੀ ਤਾਂ ਜਰੂਰ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਤੇ ਦੂਜੇ ਪਾਰਟ ਵੀ ਸੁਣਨੇ ਤੇਪੋ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਪਾਹਿ ਗੁਰੂ ਜੀ ਕੀ ਫਤਿਹ